ਪੰਦਰਾਂ ਅਗਸਤ ਦੇ ਮੱਦੇਨਜ਼ਰ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਭਿੱਖੀਵਿੰਡ ਵੱਲੋਂ ਭਿੱਖੀਵਿੰਡ ਅਤੇ ਨਾਲ ਲੱਗਦੇ ਇਲਾਕਿਆਂ ਵਿੱਚ ਕੀਤਾ ਗਿਆ ਫਲੈਗ ਮਾਰਚ।
ਹਰਦੀਪ ਜੀ, ਕੀ ਹਾਲ ਆ?
ਜ਼ਿਲ੍ਹਾ ਤਰਨਤਾਰਨ ਦੇ ਕਸਬਾ ਭਿੱਖੀਵਿੰਡ ਵਿਖੇ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਗੌਰ ਤੂਰੇ ਦੀ ਅਗਵਾਈ ਹੇਠ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਵੱਲੋਂ ਸਬ ਡਿਵੀਜ਼ਨ ਭਿੱਖੀਵਿੰਡ ਦੇ ਏਰੀਏ ਵਿੱਚ ਫਲੈਗ ਮਾਰਚ ਕੀਤਾ ਗਿਆ।
ਪ੍ਰੈਸ ਪ੍ਰੈਸ ਡੇਲੀ ਪੋਸਟ।
ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਸਬ ਡਿਵੀਜ਼ਨ ਭਿੱਖੀਵਿੰਡ ਦੇ ਡੀਐਸਪੀ ਪ੍ਰੀਤਇੰਦਰ ਸਿੰਘ ਨੇ ਕਿਹਾ ਕਿ ਪੰਜਾਂ ਥਾਣਿਆਂ ਦੇ ਐਸਓਜੀ ਦੀ ਅਗਵਾਈ ਹੇਠ ਕੱਢਿਆ ਗਿਆ ਇਹ ਫਲੈਗ ਮਾਰਚ। ਵਿਸ਼ੇਸ਼ ਰਿਪੋਰਟ ਕੁਲਵਿੰਦਰ ਸਿੰਘ ਕੰਡਾ, ਭਿੱਖੀਵਿੰਡ।
ਜੀ ਸਰ, ਅੱਜ ਜਿਹੜੀ ਫਲੈਗ ਮਾਰਚ ਕੱਢੀ ਜਾ ਰਹੀ ਹੈ ਸਰ, ਕਿਸ ਮਸਲੇ 'ਚ ਕੱਢੀ ਜਾ ਰਹੀ ਹੈ?
ਦੇਖੋ, ਅ, ਪੰਦਰਾਂ ਅਗਸਤ ਦਾ ਪੁਰਬ ਆ ਤੇ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦਵ ਆਈਪੀਐਸ ਵੱਲੋਂ ਸਾਰੇ ਥਾਣਿਆਂ ਨੂੰ ਫੋਰਸ ਦਿੱਤੀ ਗਈ ਹੈ। ਤੋਂ ਸੁਰੱਖਿਆ ਭਾਵਨਾ ਨੂੰ ਪੈਦਾ ਕਰਨ ਵਾਸਤੇ ਜਿਹੜੀ ਆ ਫਲੈਗ ਮਾਰਚ ਆ, ਉਹ ਸਬ ਡਿਵੀਜ਼ਨ ਭਿੱਖੀਵਿੰਡ ਦੇ ਵਿੱਚ ਕੱਢੀ ਗਈ ਹੈ, ਜਿਹਦੇ ਵਿੱਚ ਪੰਜ ਹੀ ਐਸਐਚਓ ਇਹਦੇ ਵਿੱਚ ਸ਼ਾਮਲ ਨੇ। ਤੇ ਹਰੇਕ ਥਾਣੇ ਦੇ ਵਿੱਚ, ਜਿੱਦਾਂ ਪਹਿਲਾਂ ਭਿੱਖੀਵਿੰਡ, ਫਿਰ ਦਿਆਲਪੁਰਾ, ਅ, ਅਲਗੋਂ, ਅਮਰਕੋਟ, ਖੇਮਕਰਨ ਤੇ ਖਾਲੜਾ, ਮਤਲਬ ਕਿ ਸਾਰੇ ਏਰੀਏ ਜਿਹੜੇ ਆ ਇਸ ਫਲੈਗ ਮਾਰਚ ਰਾਹੀਂ ਕਵਰ ਕੀਤੇ ਜਾਣਗੇ। ਤੇ ਹੁਣੇ ਮਾਨਯੋਗ ਐਸਐਸਪੀ ਸਾਹਿਬ ਵੀ ਅ, ਸਾਡੀ ਫਲੈਗ ਮਾਰਚ ਨੂੰ ਜੁਆਇਨ ਕੀਤਾ ਸੀ ਤੇ ਉਹਨਾਂ ਨੇ ਭਿੱਖੀਵਿੰਡ 'ਚ ਸਾਡੇ ਨਾਲ ਪੈਦਲ ਮਾਰਚ ਵੀ ਕੀਤੀ ਆ। ਤੇ ਅਸੀਂ ਆਮ ਜਨਤਾ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣਾ ਸਾਡੀ ਡਿਊਟੀ ਆ ਤੇ ਅਮਨ ਸ਼ਾਂਤੀ ਦੇ ਨਾਲ ਅਸੀਂ ਆਪਣਾ ਜਿਹੜਾ ਆਜ਼ਾਦੀ ਦਿਵਸ ਮਨਾਈਏ। ਤੇ ਨਾਲ ਦੀ ਨਾਲ ਮੈਂ ਪੰਜਾਬ ਵਾਸੀਆਂ ਤੇ ਭਾਰਤ ਵਾਸੀਆਂ ਨੂੰ ਆਜ਼ਾਦੀ ਦਿਵਸ ਦੀ ਲੱਖ ਲੱਖ ਮੁਬਾਰਕਬਾਦ ਦਿੰਦਾ।